ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਣੇ ਕੁਝ ਲੋਕ ਰਾਸ਼ਨ ਆਪਣੇ ਪੱਧਰ ਤੇ ਵੰਡ ਰਹੇ ਆ, ਸੇਵਾ ਕਰ ਰਹੇ ਆ ਲੋਕਾਂ ਦੀ ਬਹੁਤ ਜ਼ਿਆਦਾ, ਤੇ ਪਰ ਕੁਝ ਸਰਕਾਰੀ ਬੰਦੇ ਲੋਕਾਂ ਦੀ ਕੀਤੀ ਹੋਈ ਸੇਵਾ ਤੇ ਆਪਦੀ ਮੋਹਰ ਲਾਉਣਾ ਚਾਹੁੰਦੇ ਆ। ਆਪਣੇ ਜੀਰੇ ਜੋ ਸ਼ਰਾਬ ਫੈਕਟਰੀ ਮੋਰਚਾ ਲੱਗਾ ਸੀ, ਉਹਦੇ ਵਿੱਚ ਜੋ ਮੁੰਡਾ ਸੀ ਰੋਬਿਨ, ਪਤਾ ਨਹੀਂ ਰੂਬਲ ਕੀ, ਉਹ ਮੁੰਡੇ ਦੇ ਉੱਥੇ ਵੀਡੀਓ ਵਾਇਰਲ ਹੋ ਰਹੀ ਹੈ। ਜੀਰੇ ਹਲਕੇ ਦੇ ਕੁਛ ਪਿੰਡਾਂ ਦੇ ਵਿੱਚ ਉਹ ਰਾਸ਼ਨ ਲੈ ਕੇ ਜਾ ਰਹੇ ਸੀ, ਡੰਗਰਾਂ ਲਈ ਫੀਡ ਵਗੈਰਾ ਲੈ ਕੇ ਜਾ ਰਹੇ ਸੀ, ਤੇ ਉਹ ਟਰੱਕ ਚੋਂ ਲਹਿ ਕੇ ਕੁਛ ਕਿਸ਼ਤੀਆਂ 'ਚ ਰੱਖਤੀ ਤੇ ਉੱਥੇ ਸਟਿੱਕਰ ਲਾ ਤੇ ਲਾਲਜੀਤ ਭੁੱਲਰ ਦੇ ਬੰਦਿਆਂ ਨੇ ਆਪਦੇ ਵੀ ਇਹ ਸਰਕਾਰ ਵੱਲੋਂ ਹੜ੍ਹ ਪੀੜਤਾਂ ਲਈ ਮਦਦ ਕੀਤੀ ਜਾ ਰਹੀ ਹੈ। ਤੇ ਮਦਦ ਜੇ ਕਰਨੀ ਹੈ ਤੁਸੀਂ ਵੈਸੇ ਡਾਇਰੈਕਟ ਕਰੋ, ਦੂਜਿਆਂ ਦੇ ਉੱਤੇ ਠੱਪੇ ਨਾ ਆ। ਤੁਹਾਡੇ ਲੋਕ ਇਸੇ ਕਰਕੇ ਵਿਰੋਧ ਤੁਹਾਡਾ ਵੱਧਦਾ ਜਾ ਰਿਹਾ ਪਿੰਡਾਂ ਦੇ ਵਿੱਚ। ਜੇ ਕੋਈ ਸਰਕਾਰ ਦੇ ਕੋਲ ਨਹੀਂ ਕੋਈ ਪੈਸਾ ਜਾਂ ਕੋਈ ਦਿੱਕਤ ਆ ਰਹੀ ਹੈ, ਲੋਕਾਂ ਨੂੰ ਕਲੀਅਰ ਦੱਸ ਦਿਓ ਵੀ ਆਹ ਪ੍ਰੋਬਲਮ ਆ ਰਹੀ ਹੈ ਜੀ, ਇਹ ਸਾਡੇ ਵੱਸ ਦੀ ਖੇਡ ਨਹੀਂ ਰਹਿ ਗਈ ਜਾਂ ਪੈਸਾ ਨਹੀਂ ਰਹਿ ਗਿਆ ਜਾਂ ਸਰਕਾਰ ਦੇ ਪੱਲੇ ਨਹੀਂ ਕੁਛ। ਤੇ ਇਦਾਂ ਜੇ ਕੋਈ ਲੋਕ ਆਪ ਵਿਚਾਰੇ ਕਰ ਰਹੇ ਆ ਤੇ ਉਹਨਾਂ ਦਾ ਵੀ ਤੁਸੀਂ ਕ੍ਰੈਡਿਟ ਲੈਣਾ ਚਾਹੁੰਦੇ ਹੋ। ਉਹ ਤਾਂ ਚਲੋ ਵਿਚਾਰੇ ਮੰਗਦੇ ਹੀ ਨਹੀਂ ਕ੍ਰੈਡਿਟ, ਉਹ ਇੰਨੀ ਜ਼ਿਆਦਾ ਸੇਵਾ। ਜੇ ਆਪਣੇ ਪੰਜਾਬ 'ਚ NGO ਜਾਂ ਇਹ ਸੰਸਥਾਵਾਂ ਸੇਵਾ ਨਾ ਕਰਨ ਤੇ ਸਰਕਾਰ ਦੇ ਗਲ ਪੈ ਜਾਣਾ ਸੀ ਉਹਨੂੰ ਲੋਕਾਂ ਨੇ, ਜਿੰਨਾ ਉੱਥੇ ਬੁਰਾ ਹਾਲ ਹੈ। ਤੇ 1300, 1400, 1500 ਪਿੰਡ ਰੁੜ੍ਹਿਆ ਫਿਰਦਾ, ਤੇ ਦੇਖ ਲਓ ਕਿੱਡੀ ਵੱਡੀ ਆਬਾਦੀ ਪ੍ਰਭਾਵਿਤ ਹੋਈ ਹੈ ਇਹਦੇ ਤੋਂ। ਤੇ ਜਿਵੇਂ ਤੁਸੀਂ ਇਦਾਂ ਛੋਟੀਆਂ ਹਰਕਤਾਂ ਕਰ ਰਹੇ ਹੋ ਨਾ, ਇਹ ਗੱਲਾਂ ਦੇ ਅੱਗੇ ਤੋਂ ਤੁਹਾਡੇ ਖਿਲਾਫ ਨੇ ਲੋਕ, ਤੇ ਇਹਨਾਂ ਚੀਜ਼ਾਂ ਨਾਲ ਹੋਰ ਲੋਕ ਖਿਲਾਫ ਹੋਣਗੇ। ਜੇ ਤੁਹਾਡੇ ਵੱਸ ਦੀ ਗੱਲ ਨਹੀਂ ਹੈ, ਕਲੀਅਰ ਦੱਸ ਦਿਓ ਵੀ ਸਾਡੇ ਵੱਸੋਂ ਬਾਹਰ ਆ ਕਹਾਣੀ, ਤੇ ਲੋਕ ਆਪੇ ਜਿੰਨਾ ਕਰ ਸਕਦੇ ਆ ਕਰ ਲੈਣ। ਤੇ ਦੂਜੀ ਗੱਲ, ਕੱਲ੍ਹ ਪਰਸੋਂ ਪਠਾਣਮਾਜਰੇ ਨੇ ਦੱਸਿਆ ਵੀ ਜੋ ਸਾਡੀ ਕੋਈ ਮੁਲਾਜ਼ਮ ਜਾਂ ਆਫੀਸਰ ਗੱਲ ਨਹੀਂ ਸੁਣਦੇ, ਉਹਨਾਂ ਨੇ ਇੱਕ ਬੰਦੇ ਦਾ ਨਾਮ ਲਿਆ ਤੇ ਉਹਦੇ ਖਿਲਾਫ ਉਹਨਾਂ ਨੇ ਬੜਾ ਕੁਝ ਬੋਲਿਆ, ਤੇ ਕੱਲ੍ਹ ਪਰਸੋਂ ਦਾ ਹੀ ਉਹ ਕ੍ਰਿਮੀਨਲ ਹੋ ਗਿਆ, ਤੇ ਹੁਣ ਉਹਦੇ ਉੱਤੇ ਕਿੱਡਾ ਵੱਡਾ ਐਕਸ਼ਨ ਹੋ ਗਿਆ। ਦੇਖ ਲਓ, ਧਾਰਾ 376 ਜੋ ਰੇਪ ਕੇਸ ਦਰਜ ਹੋ ਗਿਆ, ਤੇ ਹੁਣ ਕਹਿੰਦੇ ਗ੍ਰਿਫਤਾਰ ਕਰ ਲਿਆ, ਪਹਿਲੋਂ ਸਵੇਰੇ ਕਹਿੰਦੇ, ਤੇ ਫਿਰ ਗ੍ਰਿਫਤਾਰੀ ਤੋਂ ਬਾਅਦ ਕਹਿੰਦੇ ਹੁਣ ਫੇਰ ਭੱਜ ਗਿਆ। ਪੁਲਿਸ ਦੀ ਹਿਰਾਸਤ ਚੋਂ ਬੰਦਾ ਭੱਜ ਜਾਣਾ ਕਿੱਡੀ ਵੱਡੀ ਗੱਲ ਆ, ਕਿੱਡੀ ਹਾਸੋਹੀਣੀ ਗੱਲ ਆ ਇਹ। ਜਿੰਨਾ ਚਿਰ ਦੇਖ ਲਓ ਬੰਦਾ ਨਾਲ ਰਵੇ, ਜੋ ਕੁਛ ਯੈਸ ਮੈਨ ਬਣ ਕੇ ਰਵੇ, ਸਹੀ ਗੱਲ ਲੋਕਾਂ ਦੇ ਹੱਕ ਦੀ ਨਾ ਕਰੇ ਤੇ ਘੁੱਗੂ ਬਣ ਕੇ ਤੁਰਿਆ ਫਿਰੇ, ਪੰਜਾਬ ਦੇ ਆਪਦੇ ਲੋਕਾਂ ਦੇ ਹੱਕ ਦੀ ਗੱਲ ਨਾ ਕਰੇ, ਫੇਰ ਠੀਕ ਹੈ। ਤੇ ਜਦੋਂ ਕੋਈ ਪੰਜਾਬ ਦੇ ਹੱਕ ਦੀ ਗੱਲ ਕਰ ਦੂ ਜਿਹੜਾ ਬੰਦਾ ਤੇ ਆਪਦੇ ਹੱਕ ਮੰਗੂਗਾ।